ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਬਾਣੀ ਵੀ ਪੜ੍ਹਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਆਪਣੀ ਨਾ ਸਮਝੀ ਦੇ ਕਾਰਨ ਤੇ ਪੱਲੇ ਜੁਗਤੀ ਨਾ ਹੋਣ ਕਾਰਨ ਸਾਡੇ ਮਨ ਵਿੱਚ ਇਹ ਇੱਛਾ ਰਹਿੰਦੀ ਹੈ ਕਿ ਅਸੀਂ ਜੋ ਨਾਮ ਜਪ ਰਹੇ ਹਾਂ, ਸੇਵਾ ਕਰ ਰਹੇ ਹਾਂ, ਦਾਨ ਪੁੰਨ ਜਾਂ ਕੋਈ ਵੀ ਹੋਰ ਭਲੇ ਦਾ ਕੰਮ ਕਰ ਰਹੇ ਹਾਂ, ਇਸ ਨੂੰ ਲੋਕੀ ਦੇਖਣ ਤੇ ਸਾਡੀ ਸ਼ਲਾਘਾ ਕਰਨ। ਸਾਡੇ ਮਿੱਤਰ ਸੱਜਣ ਰਿਸ਼ਤੇਦਾਰ ਇਹ ਕਹਿਣ ਕਿ ਇਹ ਰੋਜ਼ ਗੁਰਦੁਆਰੇ ਜਾਂਦਾ ਹੈ, ਇਹ ਬੜੀ ਬੰਦਗੀ ਕਰਦਾ ਹੈ, ਇਹ ਬੜਾ ਵੱਡਾ ਭਗਤ ਹੈ ਤੇ ਬੜਾ ਵੱਡਾ ਦਾਨੀ ਹੈ। ਇਸ ਤਰ੍ਹਾਂ ਅਸੀਂ ਹਰ ਜਗ੍ਹਾ ਆਪਣੀ ਬੰਦਗੀ, ਸੇਵਾ, ਭਗਤੀ, ਵਡਿਆਈ, ਭਲੇ ਕੰਮਾਂ ਬਾਰੇ ਲੋਕਾਂ ਨੂੰ ਦੱਸ ਕੇ ਉਹਨਾਂ ਤੇ ਆਪਣਾ ਪ੍ਰਭਾਵ ਪਾਉਣਾ ਚਾਹੁੰਦੇ ਹਾਂ ਤਾਂ ਕਿ ਲੋਕ ਸਾਡੀ ਵਾਹ-ਵਾਹ ਕਰਨ। ਸਾਧ ਸੰਗਤ ਜੀ, ਵਾਹ-ਵਾਹ ਇਸ ਰਸਤੇ ਦੀ ਬੜੀ ਵੱਡੀ ਖਾਈ ਹੈ। ਸਾਧ ਸੰਗਤ ਜੀ, ਕਈਆਂ ਵਿੱਚ ਬੜੇ ਗੁਣ ਹੁੰਦੇ ਹਨ। ਕੋਈ ਬਾਣੀ ਪੜ੍ਹਦਾ ਹੈ, ਕੋਈ ਸਿਮਰਨ ਕਰਦਾ ਹੈ, ਕਈ ਆਪਣੇ ਹੱਥੀਂ ਸੇਵਾ ਕਰਦੇ ਹਨ, ਕਈ ਪੁੰਨ ਦਾਨ ਬਹੁਤ ਕਰਦੇ ਹਨ ਤੇ ਦਇਆ ਦੇ ਕੰਮ ਬਹੁਤ ਕਰਦੇ ਹਨ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚੀਏ ਤਾਂ ਕਦੇ ਵੀ ਆਪਣੀ ਭਲਾਈ, ਦਇਆ, ਦਾਨ, ਪੁੰਨ, ਸਿਮਰਨ ਨੂੰ ਪ੍ਰਗਟ ਨਹੀਂ ਕਰਨਾ ਚਾਹੀਦਾ। ਜੇ ਆਪਣੇ ਆਪ ਪ੍ਰਗਟ ਹੋ ਜਾਏ ਤਾਂ ਕੋਈ ਗੱਲ ਨਹੀਂ, ਪਰ ਜਦੋਂ ਅਸੀਂ ਆਪ ਕੋਸ਼ਿਸ਼ ਕਰਦੇ ਹਾਂ ਤਾਂ ਸਾਡੀ ਕਮਾਈ ਡੁੱਲ ਜਾਂਦੀ ਹੈ। ਇਸ ਲਈ ਸਿੱਖਾਂ ਦਾ ਫਰਜ਼ ਇਹੀ ਹੈ ਕਿ ਬੰਦਗੀ ਕਰੇ, ਵਾਹਿਗੁਰੂ ਨਾਲ ਜੁੜੇ, ਪਰ ਗੁਪਤ ਰਹੇ। ਵਾਹਿਗੁਰੂ ਤਾਂ ਆਪ ਆਪਣੇ ਪਿਆਰਿਆਂ ਦੀ ਵਡਿਆਈ ਕਰਾਉਂਦਾ ਹੈ ਤੇ ਆਪ ਹੀ ਪ੍ਰਗਟ ਕਰਦਾ ਹੈ। ਹਰੀ ਦਾ ਪਿਆਰਾ ਕਦੇ ਛੁਪਿਆ ਨਹੀਂ ਰਹਿੰਦਾ। ਜਦੋਂ ਅਸੀਂ ਆਪਣੇ ਜਪ ਤਪ ਜਾਂ ਜਪ ਤਪ ਰਾਹੀਂ ਹੋਈਆਂ ਪ੍ਰਾਪਤੀਆਂ ਨੂੰ ਆਪਣੀ ਹਉਮੈ ਵਸ ਹੋ ਕੇ ਪ੍ਰਗਟ ਕਰਨ ਦਾ ਯਤਨ ਕਰਦੇ ਹਾਂ ਤਾਂ ਉਸ ਤੇ ਬ੍ਰੇਕ ਲੱਗ ਜਾਂਦੀ ਹੈ ਤੇ ਅਸੀਂ ਅੱਗੇ ਨਹੀਂ ਵਧ ਸਕਦੇ ਤੇ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ। ਪਿਆਰੀ ਸਾਧ ਸੰਗਤ ਜੀ, ਭਾਈ saalo ਜੀ ਦੇ ਵੇਲੇ ਇੱਕ ਫਕੀਰ ਹੋਇਆ ਜਿਸ ਨੇ ਸਾਧਨਾ ਕਰਕੇ ਸਿੱਧੀ ਪ੍ਰਾਪਤ ਕੀਤੀ ਹੋਈ ਸੀ। ਉਹ ਸਿੱਧੀ ਇਹ ਸੀ ਕਿ ਜਦੋਂ ਉਹ ਕਿਸੇ ਨੂੰ ਕਹਿੰਦਾ ਸੀ ਕਿ ਭੁੱਖ ਲੱਗੀ ਹੈ ਤੇ ਫਿਰ ਆਪਣਾ ਖੱਪਰ ਅੱਗੇ ਕਰਦਾ ਸੀ ਤਾਂ ਖੱਪਰ ਵਿੱਚ ਜੋ ਮਰਜ਼ੀ ਪਾਈ ਜਾਓ, ਉਸ ਦਾ ਖੱਪਰ ਭਰਦਾ ਨਹੀਂ ਸੀ। ਇਹ ਸਿੱਧੀ ਉਸਨੇ ਪ੍ਰਾਪਤ ਕੀਤੀ ਹੋਈ ਸੀ। ਇਸ ਤਰ੍ਹਾਂ ਕਰਕੇ ਉਹ ਆਪਣੀ ਥਾਂ-ਥਾਂ ਤੇ ਵਡਿਆਈ ਕਰਾਉਂਦਾ ਸੀ। ਇਸ ਤਰ੍ਹਾਂ ਇੱਕ ਵਾਰੀ ਇਹ ਸਿੱਧ ਧੰਨ ਸ਼੍ਰੀ Guru Ramdas Ji ਦੇ Langar ਵਿੱਚ ਆ ਗਿਆ ਤੇ ਕਹਿਣ ਲੱਗਾ, ਅੱਜ Guru Ramdas Ji ਦੇ ਘਰ ਦਾ ਤਮਾਸ਼ਾ ਦੇਖਦੇ ਹਾਂ। ਸੋਚਣ ਲੱਗਾ ਕਿ ਖੱਪਰ ਅੱਗੇ ਕਰਾਂਗੇ ਤੇ ਉਹ ਪਾਈ ਜਾਣਗੇ ਤੇ ਮੇਰੇ ਕੋਲ ਸਿੱਧੀ ਹੈ ਜਿਸ ਨਾਲ ਖੱਪਰ ਭਰੇਗਾ ਨਹੀਂ, ਤੇ ਜਦੋਂ Langar ਮੁੱਕ ਜਾਏਗਾ ਤੇ ਮੈਂ ਕਹਾਂਗਾ ਤੁਹਾਡੇ ਕੋਲੋਂ ਇੱਕ ਬੰਦੇ ਨੂੰ Langar ਨਹੀਂ ਛਕਾਇਆ ਗਿਆ। ਇਸ ਤਰ੍ਹਾਂ ਕਰਾਂਗਾ ਤੇ ਇਸ ਤਰ੍ਹਾਂ Guru Ramdas Ji ਦੇ Langar ਦੀ ਬੇਅਦਬੀ ਹੋਏਗੀ।
ਸਾਧ ਸੰਗਤ ਜੀ, ਕੁਦਰਤੀ ਭਾਈ saalo ਜੀ Langar ਵਰਤਾਉਣ ਦੀ ਸੇਵਾ ਨਿਭਾ ਰਹੇ ਸਨ। ਉਹਨਾਂ ਦੀ ਬਹੁਤ ਕਮਾਈ ਸੀ। ਉਹਨਾਂ ਨੇ ਉਸ ਸਮੇਂ ਕੱਪੜੇ ਦੀ ਪੋਟਲੀ ਆਪਣੇ ਮੋਢੇ ਤੇ ਪਾਈ ਹੋਈ ਸੀ ਤੇ ਚਾਵਲ ਵਰਤਾ ਰਹੇ ਸਨ। ਸਿੱਧ ਨੇ ਇਹ ਸੋਚ ਕੇ ਖੱਪਰ ਅੱਗੇ ਕੀਤਾ ਕਿ ਇਹਨਾਂ ਦੀ ਪੋਟਲੀ ਵਿਹਲੀ ਹੋ ਜਾਏਗੀ, ਪਰ ਮੇਰਾ ਖੱਪਰ ਭਰੇਗਾ ਨਹੀਂ। ਪਰ ਭਾਈ saalo ਜੀ ਦੀ ਇੰਨੀ ਕਮਾਈ ਸੀ ਕਿ ਉਹਨਾਂ ਨੇ ਅੱਧੀ ਕੁ ਬੁੱਕਲ ਚਾਵਲ ਪਾਏ ਤੇ ਖੱਪਰ ਭਰ ਗਿਆ। ਉਹ ਸਿੱਧ ਬੜਾ ਹੈਰਾਨ ਹੋਇਆ ਤੇ ਸਮਝ ਗਿਆ ਕਿ ਇਹ ਤਾਂ ਮੇਰੇ ਤੋਂ ਵੀ ਅਗਾਂਹ ਦੀ ਗੱਲ ਹੈ। ਗੁਰੂ ਤਾਂ ਅਜੇ ਪਰੇ ਹੈ, ਗੁਰੂ ਦੇ ਸਿੱਖ ਹੀ ਨਹੀਂ ਮਾਣ। ਇਸ ਤਰ੍ਹਾਂ ਉਹ ਡਰ ਗਿਆ ਕਿ ਕਿਧਰੇ ਕੋਈ ਮੈਨੂੰ ਸਰਾਪ ਨਾ ਦੇ ਦੇਣ। ਇਹ ਸੋਚ ਕੇ ਉਸਨੇ ਭਾਈ saalo ਜੀ ਦੇ ਚਰਨ ਫੜ ਲਏ। ਅੱਗੋਂ ਭਾਈ saalo ਜੀ ਕਹਿੰਦੇ, ਤੂੰ Guru Ramdas Ji ਦੇ Langar ਵਿੱਚ ਵੀ ਸ਼ਕਤੀਆਂ ਦਿਖਾਉਣ ਆ ਗਿਆ ਹੈ। ਭਾਈ saalo ਜੀ ਦੀ ਗੱਲ ਸੁਣ ਕੇ ਕਹਿਣ ਲੱਗਾ, ਮੈਨੂੰ ਬਖਸ਼ ਦਿਓ। ਭਾਈ saalo ਜੀ ਕਹਿੰਦੇ, ਬਖਸ਼ਣਾ ਤਾਂ ਗੁਰੂ ਨੇ ਹੀ ਹੈ, ਪਰ ਤੂੰ ਅੱਗੇ ਤੋਂ ਸ਼ਹਿਰ ਦੀ ਚਾਰ ਦੀਵਾਰੀ 'ਚ ਨਹੀਂ ਵੜਨਾ, ਤਾਂ ਕਿ ਕਿਧਰੇ ਫਿਰ ਐਸੀ ਹਰਕਤ ਨਾ ਕਰੇ। ਤੈਨੂੰ ਰੋਟੀਆਂ ਦੀ ਘਾਟ ਨਹੀਂ ਰਹੇਗੀ, ਪਰ ਤੂੰ ਅੱਜ ਤੋਂ ਬਾਅਦ ਚਾਰ ਦੀਵਾਰੀ ਅੰਦਰ ਨਹੀਂ ਵੜਨਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਤੋਂ ਇਹ ਸੇਧ ਮਿਲਦੀ ਹੈ ਕਿ ਸਾਧਨਾ ਵਿੱਚ ਕਿਸੇ ਕਿਸਮ ਦੀ ਵੀ ਕੋਈ ਪ੍ਰਾਪਤੀ ਹੋ ਜਾਏ ਜਾਂ ਅਵਸਥਾ ਮਿਲ ਜਾਏ, ਜੇ ਤੁਸੀਂ ਚਾਹੁੰਦੇ ਹੋ ਕਿ ਸੰਭਾਲੀ ਰਹੇ, ਜੇ ਚਾਹੁੰਦੇ ਹੋ ਕਿ ਅਸੀਂ ਅੱਗੇ ਵਧੀਏ, ਮੰਜ਼ਿਲ ਤੇ ਪਹੁੰਚੀਏ, ਤਾਂ ਥਾਂ ਥਾਂ ਤੇ ਨਾ ਦੱਸਿਓ। ਆਪਣੇ ਆਪ ਨੂੰ ਕਦੇ ਵੀ ਜਤਾਉਣ ਦੀ ਕੋਸ਼ਿਸ਼ ਨਾ ਕਰੋ ਤੇ ਆਪਣੀ ਵਡਿਆਈ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਨਾ ਕਰੋ। ਸਾਧ ਸੰਗਤ ਜੀ, ਇਸੇ ਪ੍ਰਕਾਰ ਇੱਕ ਸੰਤ ਸੇਵਾ ਰਾਮ ਹੋਏ ਹਨ। ਉਹਨਾਂ ਕੋਲ ਇੱਕ ਵਾਰੀ ਇੱਕ ਮਾਈ ਆ ਗਈ। ਉਸਨੇ ਆ ਕੇ ਆਖਿਆ, ਮਹਾਪੁਰਸ਼ੋ, ਮੇਰੇ ਬੱਚੇ ਦੀ ਅੱਖਾਂ ਦੀ ਜੋਤ ਚਲੀ ਗਈ ਹੈ। ਸਾਧ ਸੰਗਤ ਜੀ, ਪਤਾ ਨਹੀਂ ਉਹ ਕਿਸ ਮੂਡ 'ਚ ਬੈਠੇ ਸਨ। ਕਈ ਵਾਰੀ ਬੰਦਾ ਦੁਨਿਆਵੀ ਗੱਲਾਂ ਸੁਣ ਕੇ ਅੱਕਿਆ ਹੁੰਦਾ ਹੈ। ਸੋ ਮਹਾਪੁਰਸ਼ਾਂ ਨੇ ਇੱਕਦਮ ਕਹਿ ਦਿੱਤਾ, ਪਾਣੀ ਵਿੱਚ ਮਿਰਚਾਂ ਘੋਲ ਕੇ ਅੱਖਾਂ ਵਿੱਚ ਛਿੱਟਾਂ ਮਾਰ ਦੇ। ਉਹਨਾਂ ਨੇ ਤਾਂ ਗੁੱਸੇ ਵਿੱਚ ਕਿਹਾ ਸੀ, ਪਰ ਉਹ ਮਾਈ ਸਿੱਧੇ ਸਾਦੇ ਸੁਭਾਅ ਦੀ ਸੀ। ਉਹ ਉੱਠ ਕੇ ਘਰ ਚਲੀ ਗਈ ਤੇ ਘਰ ਜਾ ਕੇ ਉਸਨੇ ਇਸੇ ਤਰ੍ਹਾਂ ਹੀ ਕੀਤਾ। 2-2.5 ਸਾਲ ਦਾ ਉਸਦਾ ਬੱਚਾ ਸੀ। ਜਦੋਂ ਉਸ ਦੀਆਂ ਅੱਖਾਂ 'ਚ ਮਿਰਚਾਂ ਵਾਲੇ ਪਾਣੀ ਦੇ ਛਿੱਟੇ ਮਾਰੇ ਤਾਂ ਉਸਨੇ ਬੜੀਆਂ ਚੀਕਾਂ ਮਾਰੀਆਂ। ਉਸਦੇ ਘਰ ਦੇ ਵੀ ਸਾਰੇ ਉਸਦੇ ਮਗਰ ਪੈ ਗਏ ਕਿ ਤੂੰ ਇਹ ਕੀ ਕਰ ਰਹੀ ਹੈ। ਸਾਧ ਸੰਗਤ ਜੀ, ਉਸ ਮਾਈ ਨੇ ਤਾਂ ਭੋਲੇ ਪਾ ਹੀ ਕੀਤਾ ਸੀ। 7-8 ਮਿੰਟ ਤਾਂ ਉਸ ਬੱਚੇ ਨੇ ਬੜੀਆਂ ਚੀਕਾਂ ਮਾਰੀਆਂ, ਪਰ 8-10 ਮਿੰਟ ਬਾਅਦ ਉਸ ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਉਹ ਮਾਈ ਭੱਜੀ ਭੱਜੀ ਮਹਾਪੁਰਸ਼ਾਂ ਦੇ ਕੋਲ ਮਠਿਆਈ ਦਾ ਡੱਬਾ ਲੈ ਕੇ ਗਈ ਤੇ ਜਾ ਕੇ ਕਹਿੰਦੀ, ਆਪ ਜੀ ਦੀ ਬੜੀ ਕਿਰਪਾ ਹੋ ਗਈ ਹੈ, ਮੇਰੇ ਬੱਚੇ ਦੀਆਂ ਅੱਖਾਂ ਦੀ ਜੋਤ ਆ ਗਈ ਹੈ।
ਸੰਤ ਸੇਵਾ ਰਾਮ ਜੀ ਹੈਰਾਨ ਰਹਿ ਗਏ ਕਿ ਅਸੀਂ ਤਾਂ ਗਲੋਂ ਲਾਹੁਣ ਲਈ ਕਿਹਾ ਸੀ ਕਿ ਪਾਣੀ 'ਚ ਮਿਰਚਾਂ ਘੋਲ ਕੇ ਛਿੱਟੇ ਮਾਰ ਦੇ। ਫਿਰ ਸੰਤ ਕਹਿਣ ਲੱਗੇ, ਮਾਈ, ਇਹ ਚੰਗਾ ਹੋਇਆ ਕਿ ਤੂੰ ਮੇਰੇ ਕੱਲਿਆਂ ਨਾਲ ਹੀ ਗੱਲ ਕੀਤੀ ਹੈ। ਹੁਣ ਇੱਕ ਗੱਲ ਪੱਲੇ ਬੰਨ੍ਹ ਲਾ, ਜੋ ਕੁਝ ਵੀ ਅਸੀਂ ਤੈਨੂੰ ਕਿਹਾ ਸੀ ਤੇ ਤੇਰੇ ਨਾਲ ਹੋਇਆ ਹੈ, ਹੁਣ ਇਹ ਸ਼ਰਤ ਹੈ ਕਿ ਤੂੰ ਕਿਸੇ ਨੂੰ ਅੱਗੇ ਦੱਸਣਾ ਨਹੀਂ। ਹੁਣ ਸਾਧ ਸੰਗਤ ਜੀ, ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਕੋਈ ਕੱਚਾ ਸੰਤ ਹੁੰਦਾ ਜਾਂ ਨਕਲੀ ਸੰਤ ਹੁੰਦਾ, ਉਹ ਸ਼ੁਕਰ ਕਰਦਾ ਕਿ ਗੱਲ ਫੈਲੇ ਤੇ ਮੇਰੀ ਵਾਹ ਵਾਹ ਹੋਵੇ। ਪਰ ਮਹਾਂਪੁਰਸ਼ਾਂ ਨੇ ਇਸ ਦੇ ਉਲਟ ਕਿਹਾ ਕਿ ਤੂੰ ਕਿਸੇ ਨੂੰ ਦੱਸੀਂ ਨਾ, ਜੇ ਤੂੰ ਦੱਸਿਆ ਤਾਂ ਅੱਖਾਂ ਦੀ ਜੋਤ ਫਿਰ ਚਲੀ ਜਾਏਗੀ। ਹੁਣ ਪਿਆਰੀ ਸਾਧ ਸੰਗਤ ਜੀ, ਉਹਨਾਂ ਮਹਾਂਪੁਰਸ਼ਾਂ ਨੇ ਸਹਿਜ ਸੁਭਾਅ ਹੀ ਬਚਨ ਕੀਤਾ ਸੀ ਤੇ ਜਦੋਂ ਉਹ ਸੱਚ ਹੋ ਗਿਆ ਤੇ ਉਹ ਛੁਪਾਉਣਾ ਚਾਹੁੰਦੇ ਸਨ। ਹੁਣ ਸਾਖੀ ਤਾਂ ਅੱਗੇ ਵੀ ਹੈ ਕਿ 10 ਕੁ ਸਾਲ ਬਾਅਦ ਮਹਾਂਪੁਰਸ਼ ਚੋਲਾ ਬਦਲ ਗਏ। ਉਸ ਬੱਚੇ ਦੀ ਉਮਰ ਜਦੋਂ 17 ਸਾਲ ਦੀ ਹੋ ਗਈ, ਉਸ ਮਾਈ ਦੀ ਗੁਆਂਢਣ ਦੇ ਬੱਚੇ ਦੀਆਂ ਅੱਖਾਂ 'ਚ ਮੋਤੀਆ ਆ ਗਿਆ। ਉਸ ਬੀਬੀ ਨੇ ਉਸ ਮਾਈ ਨੂੰ ਕਿਹਾ ਕਿ ਕੋਈ ਡਾਕਟਰ ਦੱਸ, ਮੇਰੇ ਬੱਚੇ ਨੂੰ ਘੱਟ ਨਜ਼ਰ ਆਉਂਦਾ ਹੈ। ਉਸ ਮਾਈ ਨੇ ਸੋਚਿਆ ਕਿ ਹੁਣ ਤਾਂ ਮਹਾਂਪੁਰਸ਼ ਚੋਲਾ ਬਦਲ ਗਏ ਹਨ, ਹੁਣ ਦੱਸਣ ਵਿੱਚ ਕੀ ਹਰਜ ਹੈ। ਤੇ ਫਿਰ ਮਾਈ ਨੇ ਕਿਹਾ, ਮੈਂ ਸੰਤ ਸੇਵਾ ਰਾਮ ਜੀ ਦੇ ਕੋਲ ਗਈ ਸੀ, ਉਹਨਾਂ ਨੇ ਕਿਹਾ ਸੀ ਕਿ ਪਾਣੀ ਵਿੱਚ ਮਿਰਚਾਂ ਘੋਲ ਕੇ ਛਿੱਟੇ ਮਾਰ ਦੇ। ਮੈਂ ਤਾਂ ਇੰਜ ਹੀ ਕੀਤਾ ਸੀ ਤੇ ਮੇਰੇ ਬੱਚੇ ਦੀਆਂ ਅੱਖਾਂ ਦੀ ਜੋਤ ਆ ਗਈ ਸੀ। ਉਸ ਮਾਈ ਨੇ ਹਲੇ ਇੰਨੀ ਹੀ ਗੱਲ ਕੀਤੀ ਸੀ ਤੇ ਕਿਤੇ ਜਦੋਂ ਉਸ ਦਾ ਬੱਚਾ ਘਰ ਆਇਆ ਤਾਂ ਕਹਿੰਦਾ, ਮੈਨੂੰ ਨਜ਼ਰ ਆਉਣਾ ਬੰਦ ਹੋ ਗਿਆ ਹੈ। ਹੁਣ ਸਾਧ ਸੰਗਤ ਜੀ, ਇਹ ਕੀ ਹੈ? ਮਹਾਂਪੁਰਸ਼ ਤਾਂ ਧਰਤੀ ਤੋਂ ਜਾ ਚੁੱਕੇ ਹਨ, ਪਰ ਨਿਰੰਕਾਰ ਬਚਨ ਸੱਤ ਕਰਾ ਰਿਹਾ ਹੈ, ਕਿਉਂਕਿ ਇਸ ਵਿੱਚ ਅਭੇਦਤਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਅਸੀਂ ਇਸ ਤੋਂ ਇਹ ਸੇਧ ਲੈਣੀ ਹੈ ਕਿ ਆਮ ਕੱਚਾ ਬੰਦਾ ਹੋਵੇ ਤੇ ਕਹਿੰਦਾ ਹੈ ਗੱਲ ਫੈਲੇ, ਲੋਕੀ ਮੈਨੂੰ ਧੰਨ ਧੰਨ ਕਹਿਣ, ਪਰ ਸੰਤ ਸੇਵਾ ਰਾਮ ਜੀ ਇੰਨੀ ਉੱਚੀ ਅਵਸਥਾ ਦੇ ਮਾਲਕ ਸਨ, ਐਸੀ ਅਭੇਦਤਾ ਪਰਮੇਸ਼ਰ ਨਾਲ ਸੀ ਕਿ ਸਰੀਰ ਕਰਕੇ ਚਲੇ ਵੀ ਗਏ ਤਾਂ ਵੀ ਬਚਨ ਸੱਤ ਹੋ ਰਿਹਾ ਹੈ। ਤੇ ਮਾਈ ਨੂੰ ਇਹ ਕਿਹਾ ਸੀ ਕਿ ਕਿਸੇ ਨੂੰ ਦੱਸੀਂ ਨਾ। ਇਹ ਉਹਨਾਂ ਨੇ ਇਸ ਲਈ ਕਿਹਾ ਸੀ ਕਿ ਆਪਣੀ ਪ੍ਰਾਪਤੀ ਦੀ ਵਡਿਆਈ ਨੂੰ ਥਾਂ ਥਾਂ ਨਹੀਂ ਸੀ ਦੱਸਣਾ ਚਾਹੁੰਦੇ। ਸੋ ਪਿਆਰੀ ਸਾਧ ਸੰਗਤ ਜੀ, ਜਿਹੜਾ ਬੰਦਾ ਭਗਤੀ ਕਰਦਾ ਹੈ, ਜਪ ਤਪ ਕਰਦਾ ਹੈ, ਉਸ ਲਈ ਇਹ ਬਹੁਤ ਹੀ ਸਮਝਣਯੋਗ ਜੁਗਤੀ ਹੈ ਕਿ ਆਪਣਾ ਸਾਧਨਾ, ਨੇਮ, ਚੰਗੇ ਕੰਮ, ਨੇਕ ਕੰਮ, ਸੇਵਾ ਤੇ ਆਪਣੀ ਪ੍ਰਾਪਤੀ ਨੂੰ ਥਾਂ ਥਾਂ ਨਾ ਦੱਸੇ। ਇਹ ਜੁਗਤੀ ਸਾਡੇ ਜੀਵਨ ਦਾ ਆਧਾਰ ਬਣੇ ਤੇ ਗੁਰੂ ਸਾਹਿਬ ਜੀ ਸਭ ਤੇ ਮਿਹਰ ਕਰਨ।
ਪਿਆਰੀ ਸਾਧ ਸੰਗਤ ਜੀ, ਅਸੀਂ ਜ਼ਰਾ ਜਿਹਾ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਈਏ, ਅਖੰਡ ਪਾਠ ਕਰਾ ਲਈਏ, ਘਰ ਸਹਿਜ ਪਾਠਾਂ ਦੇ ਭੋਗ ਪਾ ਲਈਏ, ਤੇ ਜਦੋਂ ਤੱਕ ਅਸੀਂ 10 ਬੰਦਿਆਂ ਨੂੰ ਦੱਸ ਨਾ ਦਈਏ, ਸਾਡੇ ਕਲੇਜੇ ਵਿੱਚ ਠੰਡ ਨਹੀਂ ਪੈਂਦੀ। 10-20 ਬੰਦਿਆਂ ਨੂੰ ਤੜੀ ਲਾ ਕੇ ਗੱਲ ਕਰਾਂਗੇ ਕਿ ਮੈਂ ਤੇ ਫਲਾਣਾ ਕੰਮ ਕਰਦਾ ਹਾਂ। ਮਹਾਂਪੁਰਸ਼ ਦੱਸਦੇ ਸਨ ਕਿ ਇੰਨੀ ਕੁ ਗੱਲ ਵੀ ਤੇਰੀ ਕਮਾਈ ਡੋਲ ਦਿੰਦੀ ਹੈ, ਤੇਰੇ ਨੰਬਰ ਘਟਾ ਦਿੰਦੀ ਹੈ ਤੇ ਤੇਰੇ ਪੁੰਨਾਂ ਨੂੰ ਸਾੜ ਦਿੰਦੀ ਹੈ। ਤੁਹਾਡੇ ਵਿੱਚੋਂ ਕੋਈ 2 ਵਜੇ ਉੱਠਦਾ ਹੋਵੇ, 3 ਵਜੇ ਉੱਠਦਾ ਹੋਵੇ, ਪਰ ਜੇ ਤੁਸੀਂ ਕਿਸੇ ਨੂੰ ਜਾ ਕੇ ਦੱਸਤਾ ਤਾਂ ਤੁਸੀਂ ਅਗਲੇ ਦਿਨ ਉੱਠ ਨਹੀਂ ਸਕਦੇ। ਸੋ ਪਿਆਰੀ ਸਾਧ ਸੰਗਤ ਜੀ, ਆਪਣੀ ਕਮਾਈ ਨੂੰ ਸੰਭਾਲਣਾ ਸਿੱਖੀਏ ਤੇ ਆਪਣੀ ਕਮਾਈ ਨੂੰ ਸੰਭਾਲ ਕੇ ਆਪਣੀ ਅਵਸਥਾ ਨੂੰ ਉੱਚਾ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।